ਬੀਤੇ ਦਿਨੀ ਮੁਕਤਸਰ ਦੇ ਪਿੰਡ ਮਧੀਰ ਤੋਂ ਖਬਰ ਸਾਹਮਣੇ ਆਈ ਸੀ, ਜਿਸ ਵਿੱਚ ਆਜ਼ਾਦੀ ਘੁਲਾਟੀ ਦੇ ਪਰਿਵਾਰ ਨਾਲ ਸੰਬੰਧ ਰੱਖਦੇ ਜਗਰੂਪ ਸਿੰਘ ਨੂੰ ਥਾਣਾ ਕੋਟ ਭਾਈ ਦੇ SHO Krishan Kumar ਵੱਲੋਂ ਬੁਰੀ ਤਰ੍ਹਾਂ ਨਾਲ ਕੁੱਟਿਆ ਗਿਆ ਸੀ ਅਤੇ ਜਿਸ ਤੋਂ ਬਾਅਦ ਜਗਰੂਪ ਸਿੰਘ ਨੇ ਆਪਣੀ ਸਾਰੀ ਹੱਡਬੀਤੀ ਪੱਤਰਕਾਰਾਂ ਨਾਲ ਸਾਂਝੀ ਕੀਤੀ ਸੀ। ਇਸ ਤੋਂ ਬਾਅਦ ਵੀ ਹਜੇ ਤੱਕ ਪੁਲਿਸ ਅਧਿਕਾਰੀ ਉੱਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਇਸੇ ਨੂੰ ਲੈ ਕੇ ਹੁਣ ਫਰੀਡਮ ਫਾਈਟਰ ਐਸੋਸੀਏਸ਼ਨ ਪੰਜਾਬ ਦੇ ਮੈਂਬਰ ਜਗਰੂਪ ਸਿੰਘ ਦੇ ਪੱਖ ਵਿੱਚ ਉਤਰੇ ਨੇ। ਇਹਨਾਂ ਨੇ ਜਗਰੂਪ ਸਿੰਘ ਦੇ ਲਈ ਇਨਸਾਫ ਦੀ ਮੰਗ ਕੀਤੀ ਹੈ। ਜੇਕਰ ਇਨਸਾਫ ਨਹੀਂ ਹੁੰਦਾ ਤਾਂ ਇਹਨਾਂ ਨੇ ਸੰਘਰਸ਼ ਤਿੱਖਾ ਕਰਨ ਦੀ ਚੇਤਾਵਨੀ ਵੀ ਦਿੱਤੀ ਹੈ। ਪੁਲਿਸ ਵੱਲੋਂ ਕੀਤੇ ਗਏ ਅੱਤਿਆਚਾਰ ਦਾ ਜਗਰੂਪ ਸਿੰਘ ਨੂੰ ਨਹੀਂ ਮਿਲ ਰਿਹਾ ਇਨਸਾਫ। ਆਜ਼ਾਦੀ ਘੁਲਾਟੀਆ ਦੇ ਪਰਿਵਾਰ ਨਾਲ ਸੰਬੰਧ ਰੱਖਦਾ ਹੈ ਜਗਰੂਪ ਸਿੰਘ। ਬੀਤੇ ਦਿਨੀ ਪੁਲਿਸ ਨੇ ਥਾਣੇ ਲਿਜਾ ਜਗਰੂਪ ਤੇ ਢਾਇਆ ਸੀ ਕਹਿਰ। ਹੁਣ ਜਗਰੂਪ ਦੇ ਪੱਖ 'ਚ ਉਤਰੀ ਫਰੀਡਮ ਫਾਈਟਰ ਐਸੋਸੀਏਸ਼ਨ ਪੰਜਾਬ। ਜੀ ਹਾਂ, ਬੀਤੇ ਦਿਨੀ ਪੁਲਿਸ ਦੁਆਰਾ ਮੁਕਤਸਰ ਦੇ ਪਿੰਡ ਮਧੀਰ 'ਚ ਰਹਿਣ ਵਾਲੇ ਆਜ਼ਾਦੀ ਘੁਲਾਟੀਏ ਸਵਰਗਵਾਸੀ ਲਾਭ ਸਿੰਘ ਅਤੇ ਸਵਰਗਵਾਸੀ ਨਰਾਇਣ ਸਿੰਘ ਦੇ ਪੋਤਰੇ ਜਗਰੂਪ ਸਿੰਘ ਤੇ ਪੁਲਿਸ ਥਾਣਾ ਕੋਟਭਾਈ ਦੇ SHO Krishan Kumar ਨੇ ਤਸ਼ੱਦਦ ਕੀਤਾ ਸੀ। ਪੁਲਿਸ ਅਧਿਕਾਰੀਆਂ ਵੱਲੋਂ ਦੋਸ਼ੀ SHO ਖਿਲਾਫ ਕੋਈ ਕਾਰਵਾਈ ਨਾ ਕਰਨ ਤੇ ਫਰੀਡਮ ਫਾਈਟਰ ਐਸੋਸੀਏਸ਼ਨ ਪੰਜਾਬ ਦੁਆਰਾ ਇੱਕ ਨਿੱਜੀ ਹੋਟਲ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ 'ਚ ਪ੍ਰਧਾਨ ਹਰਿੰਦਰ ਸਿੰਘ ਖਾਲਸਾ ਨੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ। ਫਰੀਡਮ ਫਾਈਟਰ ਐਸੋਸੀਏਸ਼ਨ ਪ੍ਰਧਾਨ ਹਰਿੰਦਰ ਸਿੰਘ ਖਾਲਸਾ ਨੇ ਕਿਹਾ ਕਿ ਉਹਨਾਂ ਦੀ ਸਾਰੀ ਜਥੇਬੰਦੀ ਮਧੀਰ ਦੇ ਰਹਿਣ ਵਾਲੇ ਪੀੜਤ ਆਜ਼ਾਦੀ ਘੁਲਾਟੀਏ ਪੀੜਤ ਜਗਰੂਪ ਸਿੰਘ ਨੂੰ ਮਿਲੀ। ਉਹਨਾਂ ਕਿਹਾ ਕਿ ਉਹਨਾਂ ਦੀ ਜਥੇਬੰਦੀ SSP ਨੂੰ ਵੀ ਮਿਲੇਗੀ ਅਤੇ ਇਨਸਾਫ ਦੇ ਲਈ ਗੁਹਾਰ ਲਾਈ ਜਾਏਗੀ।
ਦੇਸ਼ ਭਗਤ ਦੇ ਪੋਤਰੇ ਨਾਲ ਜੋ SHO ਨੇ ਘਿਨਾਉਣੀ ਹਰਕਤ ਕੀਤੀ ਹੈ, ਨਜਾਇਜ਼ ਹਿਰਾਸਤ 'ਚ ਰੱਖਿਆ, ਉਸ ਸੰਬੰਧੀ ਸਾਡੀ ਫਰੀਡਮ ਫਾਈਟਰ ਜਥੇਬੰਦੀ ਅੱਜ ਉਹਨਾਂ ਦਾ ਪਤਾ ਲੈਣ ਆਏ ਸੀ। ਅਸੀਂ ਹੈਰਾਨ ਹਾਂ, ਦੇਸ਼ ਆਜ਼ਾਦ ਨੂੰ 70 ਸਾਲ ਹੋ ਗਏ, ਪਰ ਸਾਡੇ ਦੇਸ਼ ਭਗਤਾਂ 'ਤੇ ਅੱਜ ਵੀ ਉਹ ਅੰਗਰੇਜ਼ਾਂ ਵਾਲਾ ਡੰਡਾ ਚੱਲ ਰਿਹਾ। ਸਾਡੀ ਜਥੇਬੰਦੀ ਅੱਜ SSP ਸਾਹਿਬ ਨੂੰ ਮਿਲ ਕੇ ਉਹਨਾਂ ਤੋਂ SHO Kishan Kumar ਤੇ ਉਹਦੇ ਜਿਹੜੇ ਸਾਥੀ ਨੇਗੇ ਮੁਲਾਜ਼ਮ, ਉਹਨਾਂ 'ਤੇ ਬਣਦੀ ਕਾਰਵਾਈ ਕਰਨ ਲਈ ਬੇਨਤੀ ਕਰਾਂਗੇ। ਜੇਕਰ ਸਰਕਾਰ, ਪ੍ਰਸ਼ਾਸਨ ਨੇ ਉਹਨਾਂ 'ਤੇ ਕੋਈ ਬਣਦੀ ਕਾਰਵਾਈ ਨਾ ਕੀਤੀ, ਸਾਡੇ ਜਥੇਬੰਦੀ ਸੰਘਰਸ਼ ਕਰਨ ਲਈ ਮਜਬੂਰ ਹੋਏਗੀ। ਅਸੀਂ ਅੱਜ 4 ਤਾਰੀਖ ਤੱਕ ਦਾ ਅਲਟੀਮੇਟਮ ਦਿੰਦੇ ਹਾਂ ਪੁਲਿਸ ਪ੍ਰਸ਼ਾਸਨ ਤੇ ਸਰਕਾਰ ਨੂੰ ਵੀ ਆਪਣੇ ਇਹਨਾਂ SHO ਤੇ ਉਹਨਾਂ ਦੋਸ਼ੀਆਂ ਮੁਲਾਜ਼ਮਾਂ 'ਤੇ ਬਣਦੀ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਨੂੰ ਡਿਸਮਿਸ ਕੀਤਾ ਜਾਵੇ, ਨਹੀਂ 4 ਤਾਰੀਖ ਤੋਂ ਬਾਅਦ ਅਸੀਂ ਥਾਣੇ ਦਾ ਘਿਰਾਓ ਕਰਨ ਲਈ ਮਜਬੂਰ ਹੋਵਾਂਗੇ।
ਪੀੜਤ ਜਗਰੂਪ ਸਿੰਘ ਦੇ ਭਰਾ ਰਣਵੀਰ ਸਿੰਘ ਨੇ ਕਿਹਾ ਕਿ ਪਹਿਲਾਂ ਉਹ ਇਸ ਲੜਾਈ ਵਿੱਚ ਇਕੱਲਾ ਸੀ, ਪਰ ਹੁਣ ਉਸ ਦੇ ਨਾਲ ਫਰੀਡਮ ਫਾਈਟਰ ਐਸੋਸੀਏਸ਼ਨ ਪੰਜਾਬ ਅੱਗੇ ਆਇਆ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਪੁਲਿਸ ਤੋਂ ਉਹਨਾਂ ਨੂੰ ਕੋਈ ਉਮੀਦ ਨਹੀਂ ਹੈ ਕਿ ਉਹਨਾਂ ਨੂੰ ਇਨਸਾਫ ਮਿਲੇਗਾ, ਕਿਉਂਕਿ ਹਨ ਤਾਂ ਉਹ ਵੀ ਸਰਕਾਰ ਦੇ ਹੀ ਗੁਲਾਮ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਮੌਜੂਦਾ ਵਿਧਾਇਕ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਉਹਨਾਂ ਦੇ ਸਖਤ ਖਿਲਾਫ ਹੈ।
ਜੀ, ਇਹਨਾਂ ਦੀ ਪ੍ਰੋਟੈਕਸ਼ਨ ਫਾਈਲ ਕੀਤੀ ਸੀਗੀ ਪਹਿਲਾਂ, ਉਹਦਾ 20 ਤਰੀਕ ਨੂੰ ਆਰਡਰ ਹੋਇਆ ਸੀਗਾ ਵੀ ਡਿਸਪੋਜ਼ ਆਫ ਕੀਤੀ ਸੀ ਜੱਜ ਸਾਹਿਬ ਨੇ ਵੀ ਇਹਨਾਂ ਦੇ ਜਿਹੜੀ ਡਾਇਰੈਕਟ ਰਿਪਰੈਜ਼ੈਂਟੇਸ਼ਨ ਹੈ ਉਹ ਡਿਸਾਈਡ ਕੀਤੀ ਜਾਵੇ 2 ਮਹੀਨੇ ਦੇ ਵਿੱਚ। ਬਟ ਇਹਨਾਂ ਨੇ ਉਹ ਡਿਸਾਈਡ ਤਾਂ ਕੀ ਕਰਨੀ ਸੀਗੀ, ਉਦੋਂ ਜਸਟ ਬਾਅਦ ਇਹਨੂੰ ਫਿਰ ਕਿਸੇ ਕਰ ਲਿਆ, ਚੱਕ ਲਿਆ ਇਹਨੂੰ ਪੁਲਿਸ ਵਾਲਿਆਂ ਨੇ। ਤੇ ਹੁਣ ਅਸੀਂ ਫਿਰ ਫਰਦਰ ਇੱਕ ਰਿਟ ਫਾਈਲ ਕਰਾਂਗੇ ਵੀ ਜਿਹੜੀ ਉਹ ਆਰਡਰ ਹੋਇਆ ਉਹਦੇ ਵੀ ਤੇ ਸਾਨੂੰ ਇੱਥੇ ਵੀ ਜਸਟਿਸ ਦਿੱਤਾ ਜਾਵੇ, ਜੋ ਵੀ ਬਣਦਾ ਹੈਗਾ ਉਹ ਕਾਰਵਾਈ ਅਸੀਂ ਬਣਾਵਾਂਗੇ। ਜੋ ਐਮਐਲਆਰ ਹੁਣ ਕੁੱਟਮਾਰ ਕੀਤੀ ਹੈ ਪੁਲਿਸ ਵਾਲਿਆਂ ਨੇ, ਇਲੀਗਲ ਡਿਟੇਨ ਰੱਖਿਆ ਇਹਨੂੰ, ਉਹਦੇ ਅਗੇਂਸਟ ਐਸ ਪਰ ਲਾਅ ਜੋ ਵੀ ਰਿਟ 482 ਦੇ ਵਿੱਚ ਫਾਈਲ ਕਰਕੇ ਕੋਈ ਨਾ ਕੋਈ ਰਿਲੀਫ ਜਸਟਿਸ ਦਾ।
ਕੀ ਲੱਗਦਾ, ਕਿਹੜੀ ਕਿਹੜੀ ਧਾਰਾਵਾਂ ਦੇ ਵਿੱਚ ਮਾਮਲੇ ਦਰਜ?
ਸਾਰਾ ਇਹਨਾਂ ਤੇ ਕੋਸ਼ਿਸ਼ ਤਾਂ ਇਹੀ ਰਹੂਗੀ ਵੀ 326 ਤਾਂ ਲੱਗੇ ਜ਼ਰੂਰ, ਇਲੀਗਲ ਡਿਟੇਨ ਦਾ ਵੀ ਹੋਵੇ, ਪੁਲਿਸ ਵਾਲਿਆਂ ਦੀ ਸਸਪੈਂਡ ਦੀ ਮੰਗ ਕਰਾਂਗੇ।
ਜਗਰੂਪ ਸਿੰਘ ਦੇ ਨਾਲ ਕੀਤੇ ਤਸ਼ੱਦਦ ਅਤੇ ਉਸ ਦੇ ਸਰੀਰ ਤੇ ਪਏ ਨਿਸ਼ਾਨਾਂ ਤੋਂ ਸਾਫ਼ ਪਤਾ ਲੱਗਦਾ ਹੈ ਕਿ ਜਗਰੂਪ ਸਿੰਘ ਤੇ ਬਹੁਤ ਜ਼ਿਆਦਾ ਅੱਤਿਆਚਾਰ ਕੀਤਾ ਗਿਆ ਹੈ। ਹੁਣ ਇਸ ਸੰਬੰਧੀ ਪੁਲਿਸ ਨੂੰ ਬਣਦੀ ਕਾਰਵਾਈ ਜ਼ਰੂਰ ਕਰਨੀ ਚਾਹੀਦੀ ਹੈ ਅਤੇ ਇਸ ਵਿੱਚ ਸ਼ਾਮਿਲ ਦੋਸ਼ੀ ਐਸਐਚਓ ਨੂੰ ਬਰਖਾਸਤ ਕਰਕੇ ਉਸ ਨੂੰ ਵੀ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ। ਸਪੋਕਸਮੈਨ ਟੀਵੀ ਦੇ ਲਈ ਮਲੋਟ ਤੋਂ ਹਰਦੀਪ ਸਿੰਘ ਖਾਲਸਾ ਦੀ ਰਿਪੋਰਟ।